ਸਭ ਤੋਂ ਪਹਿਲਾਂ ਸਾਰੇ ਪ੍ਰੈਸ ਦੇ ਵੀਰਾਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਭੀਮ, ਜੈ ਭਾਰਤ। ਬਹੁਤ ਹੀ ਸੁਭਾਗਿਆ ਦਾ ਦਿਨ ਮੈਨੂੰ ਅੱਜ ਮੋਗੇ ਆ ਕੇ ਮੇਰੀ ਪੰਜਾਬ ਵੱਲੋਂ ਜਿਹੜੀ ਡਿਊਟੀ ਲੱਗੀ ਹੈ ਇਸ ਪ੍ਰੈਸ ਵਾਰਤਾ 'ਚ ਆਪਣਾ ਵਿਸ਼ੇ ਰੱਖਣ ਦੀ। ਮੈਂ ਧੰਨਵਾਦ ਕਰਾਂਗਾ ਸਾਡੇ ਮੋਗੇ ਜ਼ਿਲ੍ਹੇ ਦੇ ਜਿਹੜੇ ਮਹਾਮੰਤਰੀ ਨੇ ਤੇ ਪੂਰਵ ਰਿਟਾਇਰਡ ਐਸਪੀ ਮੁਖਤਿਆਰ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਨਾਲ ਹੀ ਇਸ ਜ਼ਿਲ੍ਹੇ ਦੇ ਮਹਾਮੰਤਰੀ ਸਾਡੇ ਵਿੱਕੀ ਸਤਾਰਾ ਜੀ, ਉਹ ਵੀ ਮੇਰੇ ਨਾਲ ਇਸ ਪ੍ਰੈਸ ਵਾਰਤਾ 'ਚ ਬੈਠੇ ਨੇ, ਤੇ ਨਾਲ ਸਾਡੇ ਸਾਬਕਾ ਕੌਂਸਲਰ ਜਿਹੜੇ ਵਿੱਕੀ ਜੀ ਦੇ ਪਿਤਾ ਜੀ, ਉਹ ਵੀ ਨਾਲ ਬੈਠੇ ਨੇ। ਤੇ ਮੈਂ ਵਿਸ਼ੇ ਜਿਹੜਾ ਰੱਖਣ ਆਇਆ, ਜਿਹੜਾ ਸਾਡੇ ਦੋ ਘਟਨਾਵਾਂ ਜਿਹੜੀ ਅੱਜ ਹਿੰਦੁਸਤਾਨ 'ਚ ਜਿਹੜੀ ਹੋਈ ਹੈ, ਜਿਹੜੀ ਦਲਿਤ ਭਾਈਚਾਰੇ ਨੂੰ ਜਿਹਦੇ ਕਰਕੇ ਠੇਸ ਪਹੁੰਚੀ ਹੈ। ਇੱਕ ਜਿਹੜੇ ਸਾਡੇ Honourable Chief Justice of India ਸਾਡੇ ਜਿਹੜੇ ਬੀ ਆਰ ਗਵਈ ਜੀ ਹੈ, ਉਹਨਾਂ ਤੇ ਜਿਹੜਾ ਇੱਕ ਦੁਰ ਦੁਰਗ ਦੁਰਭਾਗਿਆਪੂਰਨ ਜਿਹੜੀ ਘਟਨਾ ਉਹਨਾਂ ਤੇ ਹੋਈ ਹੈ, ਤੇ ਨਾਲ ਹੀ ਨਾਲ ਜਿਹੜਾ ਪਿਛਲੇ ਦਿਨੇ ਹਰਿਆਣਾ 'ਚ ਸਾਡੇ ਜਿਹੜੇ ਪੂਰਨ ਕੁਮਾਰ ਜੀ, ਜਿਹੜੇ ਏਡੀਜੀਪੀ ਆਈਪੀਐਸ ਅਫਸਰ, ਉਹਨਾਂ ਦਾ ਇੱਕ ਦੁਖਦ ਘਟਨਾ ਜਿਹੜੀ ਘਟੀ ਹੈ, ਉਹਦੇ ਸੰਬੰਧ 'ਚ ਅਸੀਂ ਇੱਕ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ। ਮੇਨ ਮਕਸਦ ਪ੍ਰੈਸ ਕਾਨਫਰੰਸ ਦਾ ਇਹ ਹੈ ਕਿ ਜਿਹੜੀ ਘਟਨਾ ਘਟੀ ਹੈ, ਉਹਦੇ ਤਰਜ਼ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਇੱਕ ਨੈਰੇਟਿਵ ਸੈੱਟ ਕਰ ਰਹੀ ਹੈ ਕਿ ਜੀ ਭਾਰਤੀ ਜਨਤਾ ਪਾਰਟੀ ਜਿਹੜੀ ਹੈ, ਜਿਹੜੀ ਕੇਂਦਰ ਸਰਕਾਰ ਹੈ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੋਕ ਨੇ, ਉਹ ਇੱਕ ਦਲਿਤ ਵਿਰੋਧੀ ਪਾਰਟੀ ਹੈ। ਤੇ ਅਸੀਂ ਇਹੀ ਤੁਹਾਨੂੰ ਤੁਹਾਡੇ ਮਾਧਿਅਮ ਨਾਲ, ਕਿਉਂਕਿ ਜਿਹੜੀ ਸਾਡੀ ਪ੍ਰੈਸ ਹੈ ਉਹ ਸਾਡੇ ਡੈਮੋਕ੍ਰੇਸੀ ਦਾ ਇੱਕ ਚੌਥਾ ਸਤੰਭ ਹੈ, ਤੇ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਤੁਹਾਡੇ ਮਾਧਿਅਮ ਨਾਲ ਲੋਕਾਂ ਤੱਕ ਜਿੱਥੇ ਤੱਕ ਸਾਡੀ ਆਵਾਜ਼ ਪਹੁੰਚ ਸਕੇ, ਅਸੀਂ ਆਪਣਾ ਇੱਕ ਜਿਹੜਾ ਸਾਡੀ ਸੋਚ ਹੈ ਉਹ ਤੁਹਾਡੇ ਮਾਧਿਅਮ ਨਾਲ ਅਸੀਂ ਲੋਕਾਂ ਤੱਕ ਪਹੁੰਚਾ ਦੀ ਪਹੁੰਚਾਈਏ। ਤੇ ਇਸੇ ਮੁੱਦੇ ਤੇ ਅੱਜ ਅਸੀਂ ਇੱਕ ਗੱਲ ਕਰਨ ਜਾ ਰਹੇ ਹਾਂ ਕਿ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਜਿਹੜਾ ਉਹ ਨੈਰੇਟਿਵ ਪੰਜਾਬ 'ਚ ਬਾਰ-ਬਾਰ ਉਹਨਾਂ ਦੇ ਮੰਤਰੀ, ਉਹਨਾਂ ਦੇ ਐਮਐਲਏ, ਉਹਨਾਂ ਦੇ ਜਿਹੜੇ ਕਾਰਜਕਰਤਾ ਨੇ, ਇਹ ਬਾਰ-ਬਾਰ ਜਿਹੜਾ ਇੱਕ ਨੈਰੇਟਿਵ ਸੈੱਟ ਕਰਦੇ ਹੈ, ਹਮੇਸ਼ਾ ਜਦ ਕੋਈ ਵੀ ਪ੍ਰੋਬਲਮ ਜਾਂ ਕੋਈ ਵੀ ਇੱਕ ਇਹੋ ਜਿਹਾ ਇਨਸੀਡੈਂਟ ਹੁੰਦਾ, ਉਹ ਹਮੇਸ਼ਾ ਕਹਿੰਦੇ ਕਿ ਇਹ ਮੋਦੀ ਸਰਕਾਰ ਨੇ ਕੀਤਾ, ਇਹ ਭਾਰਤੀ ਜਨਤਾ ਪਾਰਟੀ ਦੇ ਲੋਕਾਂ ਦੀ ਸੋਚ ਹੈ, ਦਲਿਤ ਵਿਰੋਧੀ ਸੋਚ ਹੈ। ਕਿਉਂਕਿ ਇਹ ਨੈਰੇਟਿਵ ਸਿਰਫ ਆਮ ਆਦਮੀ ਪਾਰਟੀ ਸਰਕਾਰ ਨਹੀਂ, ਇਹ ਕਾਂਗਰਸ ਦੀ ਵੀ ਸੋਚ ਹੁੰਦੀ ਕਿ ਜਦ ਵੀ ਕੋਈ ਕਿਤੇ ਵੀ ਕਿਸੇ ਵੀ ਦੇਸ਼ 'ਚ ਕਿਤੇ ਵੀ ਇਹ ਪ੍ਰੋਬਲਮ ਹੁੰਦੀ ਹੈ, ਉਹ ਹਮੇਸ਼ਾ ਇਹੀ ਕਹਿੰਦੇ ਆ ਕਿ ਇਹ ਮੋਦੀ ਸਰਕਾਰ ਦੇ ਕਾਰਨ ਹੋਇਆ, ਕਿਉਂਕਿ ਉਹਨਾਂ ਕੋਲ ਕੋਈ ਲੌਜਿਕ ਨਹੀਂ ਹੈ। ਜੇ ਅਸੀਂ ਪੰਜਾਬ ਸਰਕਾਰ ਦੀ ਹਾਲਾਤ ਦੇਖੀਏ ਕਿ ਆਮ ਆਦਮੀ ਪਾਰਟੀ ਸਰਕਾਰ ਹਮੇਸ਼ਾ ਹੀ ਆਪਣੇ ਜਿਹੜੇ ਕੰਮ ਕੁਕਰਮ ਹੁੰਦੇ ਆ ਉਹਨਾਂ ਨੂੰ ਦੂਸਰਿਆਂ ਦੇ ਥੋਪ ਕੇ ਉਹਨੂੰ ਆਪਣੇ ਆਪ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦੀ ਹੈ।
ਜੇ ਅਸੀਂ ਦੇਖਿਆ ਜਾਏ ਤੇ ਮੋਦੀ ਸਰਕਾਰ ਨੇ ਹਮੇਸ਼ਾ ਇਹ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਵੀ ਲੋਕ ਪਿਛੜੇ ਲੋਕ ਹੈ, ਉਹਨਾਂ ਨੂੰ ਅਸੀਂ ਆਪਣੀ ਸਰਕਾਰ ਦੇ ਥਰੂ ਵੱਧ ਤੋਂ ਵੱਧ ਸਕੀਮਾਂ ਦੇ ਰਾਹੀਂ ਜਾਂ ਜਿਹੜੇ ਗਰੀਬ ਲੋਕ ਹੈ ਉਹਨਾਂ ਦੇ ਲਈ ਸੋਚ ਸਮਝ ਕੇ ਉਹਨਾਂ ਨੂੰ ਅਸੀਂ ਲਿਫਟ ਅਪਲਿਫਟ ਕਰੀਏ, ਚਾਹੇ ਉਹ ਕਿਸੇ ਵੀ ਸਕੀਮ ਹੋ। ਮੰਨ ਲਓ ਜੇ ਉਹਨਾਂ ਨੇ ਇੱਕ ਉਜਵਲਾ ਸਕੀਮ ਸ਼ੁਰੂ ਕੀਤੀ, ਜਿਹੜੀ ਗੈਸ ਸਿਲੰਡਰ ਜਿਹੜੀ ਸ਼ੁਰੂ ਕੀਤੀ ਸੀ ਜਾਂ ਸਕੀਮ, ਉਹਦੇ 'ਚ ਉਹਨਾਂ ਨੇ ਗਰੀਬਾਂ ਦੇ ਬਾਰੇ ਸੋਚਿਆ ਅਤੇ ਨਾਲ ਗਰੀਬਾਂ ਨੂੰ ਸਿਲੰਡਰ ਮੁਫਤ 'ਚ ਲਾਏ। ਜੇ ਆਵਾਸ ਯੋਜਨਾ ਦੀ ਗੱਲ ਕਰੀਏ, ਆਵਾਸ ਯੋਜਨਾ ਵੀ ਉਹਨਾਂ ਲੋਕਾਂ ਨੂੰ ਮਿਲਦੀ ਪਈ ਹੈ ਜਿਨ੍ਹਾਂ ਦੇ ਘਰ ਕੱਚੇ ਮਕਾਨ ਸੀ, ਜਿਨ੍ਹਾਂ ਦੀ ਛੱਤਾਂ ਕਮਜ਼ੋਰ ਸੀ, ਉਹਨਾਂ ਨੂੰ ਪੱਕੇ ਮਕਾਨ ਬਣਾਉਣ ਦੀ ਇੱਕ ਸਕੀਮ ਸ਼ੁਰੂ ਕੀਤੀ। ਨਾਲ ਦੀ ਨਾਲ ਜਿਹੜੀ ਉਹਨਾਂ ਨੇ ਆਯੁਸ਼ਮਾਨ ਯੋਜਨਾ ਸ਼ੁਰੂ ਕੀਤੀ, ਸਭ ਤੋਂ ਪਹਿਲੇ ਉਹਨਾਂ ਨੇ ਸ਼ੁਰੂ ਕੀਤੀ ਸੀ ਗਰੀਬ ਲੋਕਾਂ ਲਈ। ਅੱਜ ਦੀ ਡੇਟ 'ਚ ਹਰ ਯਾਨੀ ਕਿ ਜਿਹੜੇ ਓਲਡ ਸਿਟੀਜ਼ਨਸ਼ਿਪ ਹੈ, ਓਲਡ ਸਿਟੀਜ਼ਨ ਵਾਲੇ ਵੀ ਹੈ, ਉਹਨਾਂ ਨੂੰ ਵੀ ਅੱਜ ਦੀ ਡੇਟ 'ਚ ਸਕੀਮ ਦਾ ਲਾਭ ਮਿਲਦਾ ਪਿਆ। ਪਰ ਮੇਰਾ ਸਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਦ ਮੋਦੀ ਸਰਕਾਰ ਕੋਈ ਵੀ ਸਕੀਮ ਜਾਂ ਕੋਈ ਵੀ ਡਿਵੈਲਪਮੈਂਟ ਪ੍ਰੋਗਰਾਮ ਸ਼ੁਰੂ ਕਰਦੀ ਹੈ, ਉਹ ਹਮੇਸ਼ਾ ਪਹਿਲੇ ਗਰੀਬ ਲੋਕਾਂ ਦੇ ਬਾਰੇ ਸੋਚ ਕੇ ਹੀ ਕਰਦੀ ਹੈ, ਕਿਸੇ ਅਮੀਰ ਲੋਕ ਲਈ ਨਹੀਂ।
ਬਟ ਬਟ ਸਰ, ਇਸ ਇਸ਼ੂ ਦੇ ਵਿੱਚ ਨੌਂ ਦਿਨ ਹੋ ਗਏ ਆ, ਪਰਿਵਾਰ ਹਜੇ ਪੋਸਟਮਾਰਟਮ ਕਰਵਾਉਣ ਨੂੰ ਤਿਆਰ ਨਹੀਂ ਹੋਇਆ।
ਤੇ
ਅ, ਕਪੂਰ ਸਾਹਿਬ ਨੂੰ ਹਟਾਉਣ ਦੀ ਮੰਗ ਕੀਤੀ ਜਾ ਰਹੀ ਸੀ, ਜਿਹੜੀ ਅੱਜ ਨੌਂ ਦਿਨ ਬਾਅਦ ਮੰਨੀ ਗਈ ਹੈ।
ਦੇਖੋ, ਪਹਿਲੇ ਮੈਂ ਆਪਾਂ ਅਸੀਂ ਇਸ ਬਾਰੇ ਗੱਲ ਕਰਦੇ ਹਾਂ, ਤੁਹਾਡੇ ਕੁਐਸਚਨ ਮੈਂ ਬਾਅਦ 'ਚ ਮੈਂ ਲਵਾਂਗਾ। ਸਾਡਾ ਮੇਨ ਮੋਟਿਵ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਪੰਜਾਬ 'ਚ ਦੋ ਹਜ਼ਾਰ ਬਾਈ 'ਚ ਆਈ ਸੀ, ਕਿ ਉਹ ਦਲਿਤ ਦੇ ਇਨਸਾਫ ਬਾਰੇ ਗੱਲ ਕਰਦੀ? ਜੇ ਅਸੀਂ ਦੋ ਹਜ਼ਾਰ ਬਾਈ ਦੀ ਉਹਨਾਂ ਦੇ ਮੈਮੋਰੈਂਡਮ ਦੀ ਗੱਲ ਕਰੀਏ ਤੇ ਦੋ ਹਜ਼ਾਰ ਬਾਈ 'ਚ ਉਹਨਾਂ ਨੇ ਕਿਹਾ ਸੀ ਜੇ ਪੰਜਾਬ ਦੀ ਆਬਾਦੀ ਜਿਹੜੀ ਅੱਜ ਦੀ ਡੇਟ ਇਕੱਤੀ ਪਰਸੈਂਟ ਦਲਿਤ ਭਾਈਚਾਰੇ ਦੀ ਆਬਾਦੀ ਹੈ, ਉਹਨਾਂ ਨੇ ਸਾਨੂੰ ਇਹ ਕਿਹਾ, ਉਹਨਾਂ ਨੇ ਆਪਣੇ ਮੈਨੀਫੈਸਟੋ 'ਚ ਲਿਖ ਕੇ ਕਿਹਾ ਸੀ ਅਸੀਂ ਡਿਪਟੀ ਸੀ ਐਮ ਇੱਕ ਦਲਿਤ ਭਾਈਚਾਰੇ ਤੋਂ ਦੇਵਾਂਗੇ, ਇੱਕ ਐਸਸੀ ਡਿਪਟੀ ਸੀ ਐਮ ਲਾਵਾਂਗੇ। ਕੀ ਉਹਨਾਂ ਨੇ ਸਾਨੂੰ ਦਿੱਤਾ ਉਹ? ਫਿਰ ਦੋ ਹਜ਼ਾਰ ਤੇਈ ਬਾਅਦ ਦੀ ਗੱਲ ਕਰੀਏ, ਜੇ ਮੰਨ ਲਓ ਉਹਨਾਂ ਦੀ ਸਰਕਾਰ ਆ ਵੀ ਗਈ, ਉਹਨਾਂ ਨੂੰ ਇੱਕ ਮੈਂਬਰ ਪੂਰਾ ਇਹਨਾਂ ਨੂੰ ਇੱਕ ਸਿਸਟਮ ਬਣਾਇਆ ਉਹਨਾਂ ਦਾ, ਸਰਕਾਰ ਬਣੀ, ਜਦ ਰਾਜ ਸਭਾ ਮੈਂਬਰ ਦੀ ਗੱਲ ਆਈ ਤੇ ਉਹਨਾਂ ਨੇ ਸੱਤ ਜਿਹੜੇ ਮੈਂਬਰ ਜਿਹੜੇ ਉਹਨਾਂ ਦੇ ਰਾਜ ਸਭਾ 'ਚ ਗਏ, ਕਿ ਉਹਦੇ 'ਚ ਉਹਨਾਂ ਨੇ ਇੱਕ ਵੀ ਸਾਡੇ ਐਸਸੀ ਭਾਈਚਾਰੇ ਦਾ ਕੋਈ ਐਮ ਪੀ ਉਹਨਾਂ ਨੇ ਨੋਮੀਨੇਟ ਕੀਤਾ? ਤੇ ਅੱਜ ਉਹ ਜਿਹੜੀ ਗੱਲ ਹੈ, ਇੱਕ ਪੁਆਇੰਟ ਨੂੰ ਲੈ ਕੇ ਉਹਨਾਂ ਨੇ ਇੱਕ ਨੈਰੇਟਿਵ ਸੈੱਟ ਕਰਨਾ ਸ਼ੁਰੂ ਕਰਤਾ ਪੰਜਾਬ 'ਚ ਕਿ ਵੀ ਇਹ ਦਲਿਤ ਵਿਰੋਧੀ ਹੈ। ਪਰ ਅਸੀਂ ਤਾਂ ਇਹੀ ਕਹਿੰਦੇ ਪਏ ਸੀ ਕਿ ਸ਼ੁਰੂ ਤੋਂ ਹੀ ਦੋ ਹਜ਼ਾਰ ਬਾਈ ਤੋਂ ਹੀ ਕਿ ਕੀ ਤੁਸੀਂ ਦਲਿਤਾਂ ਬਾਰੇ ਸੋਚਦੇ ਹੋ? ਨਾਲ ਦੀ ਨਾਲ
Sir, if you don't mind, we come to the point on A D G P.
ਹਾਂਜੀ,
ਆ ਵੀ ਕੈਮਰੇ ਬੰਦ ਹੋਏ ਨੇ।
ਦੇਖੋ, ਏਡੀਜੀਪੀ ਦੀ ਜੇ ਗੱਲ ਕਰੀਏ,
ਸਵਾਲ ਇਹੀ ਸੀ ਸਰ, ਨੌਂ ਦਿਨ ਹੋ ਗਏ, ਨੌਂ ਦਿਨ ਤੋਂ ਪਹਿਲਾਂ ਕਾਰਵਾਈ ਕਿਉਂ ਨਹੀਂ ਮੰਨੀ?
ਸਵਾਲ ਉੱਥੇ ਅਟਕੇ ਜੀ।
ਪੋਸਟਮਾਰਟਮ ਨਹੀਂ ਕਰਵਾਇਆ ਗਿਆ।
ਦੇਖੋ ਸਾਡੇ
ਉਹ ਪਰਿਵਾਰ ਦੀ ਮੰਗ ਸੀ ਕਿ ਡੀਜੀਪੀ ਕਪੂਰ ਸਾਹਿਬ ਨੂੰ ਹਟਾਇਆ ਜਾਵੇ।
ਸਰ, ਇੱਕ
ਸਾਡੇ ਮਾਨ ਮਾਨਯੋਗ ਸਾਡੇ ਸੀਐਮ ਸਾਹਿਬ ਦੋ ਵਾਰੀ ਉਹਨਾਂ ਦੇ ਘਰ ਜਾਏ ਨੇ, ਉਹਨਾਂ ਨੇ ਸਿੱਟ ਵੀ ਫਾਰਮ ਕਰਤੀ ਹੈ।
ਅੱਜ ਨੌਂ ਦਿਨ ਬਾਅਦ।
ਨਾਲ ਦੀ ਨਾਲ ਉਹਨਾਂ ਨੇ ਇਹ ਵੀ ਅਸ਼ੋਰ ਕੀਤਾ ਹੈ ਕਿ ਇਹਦੀ ਦੀ ਜਿਹੜੀ ਕਾਰਵਾਈ ਹੋਊਗੀ ਨਿਸ਼ਪਕਸ਼ ਹੋਏਗੀ ਪਲੱਸ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਯੂਨਿਟ ਵੀ ਇਹ ਡਿਮਾਂਡ ਕਰਦਾ ਪਿਆ ਕਿ ਇਹ ਜਲਦ ਤੋਂ ਜਲਦ ਸੀਬੀਆਈ ਨੂੰ ਇਹਦੀ ਜਾਂਚ ਸੌਂਪੀ ਜਾਏ, ਕਿਉਂਕਿ ਸੈਂਟਰ ਸਰਕਾਰ ਦੀ ਇਨਵੋਲਵਮੈਂਟ ਉਸ ਸਮੇਂ ਹੋ ਜਾਏਗੀ ਜਦ ਸਾਡੇ ਸੀਐਮ ਸਾਹਿਬ ਆਪਣੇ ਆਪ ਇਸ ਚੀਜ਼ ਨੂੰ ਸੀਬੀਆਈ ਦੇ ਨਾਲ ਆਫਰ ਕਰਨਗੇ ਕਿ ਵੀ ਸਾਨੂੰ ਸੀਬੀਆਈ ਦੀ ਜਾਂਚ ਚਾਹੀਦੀ ਹੈ। ਇਹਦੇ ਨਾਲ ਦੀ ਨਾਲ ਅਸੀਂ ਵੀ ਇਹ ਮੰਗ ਕਰਦੇ ਹਾਂ, ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਮੁੱਚੀ ਜਿਹੜੀ ਦਲਿਤ ਭਾਈਚਾਰੇ ਦੀ ਜਿਹੜੀ ਟੀਮ ਹੈ, ਸਿਸਟਮ ਹੈ, ਉਹ ਸਾਰੇ ਇਹ ਮੰਗ ਕਰਦੇ ਪਏ ਹੈ ਕਿ ਸਾਨੂੰ ਜਿਹੜੀ ਇਹ ਜਾਂਚ ਕਰਾਣੀ ਕਿਸੇ ਹਾਈ ਕੋਰਟ ਦੇ ਜੱਜ ਦੇ ਰਾਹੀਂ ਵੀ ਉਹਨੂੰ ਇੱਕ ਟੌਪ ਪ੍ਰਾਇੋਰਟੀ ਦੇ ਇੱਕ ਡਿਫਰੈਂਟ ਇੱਕ ਯੂਨਿਟ ਬਣਾਇਆ ਜਾਏ, ਸਿਸਟਮ ਬਣਾਇਆ ਜਿਹਦੇ ਕੋਲ ਉਹਦੇ ਥਰੂ ਇਨਵੈਸਟੀਗੇਸ਼ਨ ਹੋਏ।
ਸਰ, ਪਰਿਵਾਰ ਕਹਿ ਰਿਹਾ ਸੀਗਾ ਕਿ ਡੀਜੀਪੀ ਜੀ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ, ਠੀਕ ਹੈ।
ਕਪੂਰ ਸਾਹਿਬ ਨੂੰ ਹਟਾਇਆ ਜਾਵੇ, ਜਦ ਕਿ ਅੱਜ ਨੌਂ ਦਿਨ ਬਾਅਦ ਹਟਾਇਆ ਗਿਆ।
ਉਹਨਾਂ ਨੇ ਸਿਰਫ ਉਹਨੂੰ ਉਹਨਾਂ ਨੂੰ ਛੁੱਟੀ ਤੇ ਭੇਜ ਦਿੱਤਾ ਔਰ ਉਹਦੀ ਜਗ੍ਹਾ ਤੇ ਨਵੇਂ ਜੀ ਸੈਕੰਡਲੀ ਜਿਹੜਾ ਹੈਗਾ ਦੂਜੇ ਕਰਪਟ ਹੈਗੇ
ਛੁੱਟੀ ਤੇ ਪਈ।
ਦੇਖੋ, ਆਲਰੇਡੀ ਪੰਦਰਾਂ ਜਣਿਆਂ ਤੇ ਸਮੇਂ ਡੀਐਸ ਡੀਜੀਪੀ ਦੇ ਉਹਨਾਂ ਨੇ ਐਫ ਆਈ ਆਰ ਲਾਂਚ ਹੋ ਚੁੱਕੀ ਹੈ ਤੇ ਚਾਰਜ ਸ਼ੀਟ ਫਾਈਲ ਕਰਨ ਨੂੰ ਟਾਈਮ ਲੱਗਦਾ ਹੈ ਤੇ ਨੈਚੁਰਲੀ ਉਹ ਚੀਜ਼ ਦੇਖੀ ਜਾਏਗੀ ਔਰ ਡੈਫੀਨੇਟਲੀ ਉਹ ਉਸ 'ਤੇ ਕਾਰਵਾਈ ਜ਼ਰੂਰ ਹੋਏਗੀ।
ਨੇ। ਪਰਿਵਾਰ ਕਹਿੰਦਾ ਅਰੈਸਟ ਕਿੰਨੇ ਹੋਏ ਨੇ?
ਅਰੈਸਟ ਵੀ ਹੋ ਜਾਏਗਾ, ਉਹ ਇੱਕ ਸਟੇਟ ਦਾ ਮੈਟਰ ਹੈ।
ਪਰਿਵਾਰ ਅੱਜ ਵੀ ਅੱਜ ਅੱਜ ਮਿਸਟਰ ਰਾਹੁਲ ਦਾ ਅੱਜ
ਉਹ ਹਰਿਆਣਾ, ਦੇਖੋ ਦੇਖਿਓ ਉਹ ਹਰਿਆਣਾ ਸਟੇਟ ਦਾ ਇੱਕ ਇੱਕ
ਤੇ
ਸਿਸਟਮ ਹੈ
ਬੀਜੇਪੀ ਸਰਕਾਰ ਹੈ ਸਰ ਉੱਥੇ ਵੀ।
ਤੁਹਾਡੇ ਵੀ ਪਰ ਸਰਕਾਰ ਦਾ ਨਾ
ਤੇ ਡੈਫੀਨੇਟਲੀ
ਸਰਕਾਰ ਤਾਂ ਤੁਹਾਡੀ ਹੈ ਜੀ।
ਅੱਜ ਤੁਸੀਂ ਦੇਖੋ, ਅੱਜ ਆਪੋਜੀਸ਼ਨ
ਤੇ ਪੁਆਇੰਟ ਪੁਆਇੰਟ ਅਸੀਂ ਦੇਖੋ, ਸਾਡਾ ਅੱਜ ਦਾ ਮੋਟਿਵ ਇਹ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਉਸ ਪੁਆਇੰਟ ਨੂੰ ਲੈ ਕੇ ਜਿਹੜਾ ਨੈਰੇਟਿਵ ਸੈੱਟ ਕਰਦੀ ਵੀ, ਅਸੀਂ ਉਹਨੂੰ ਕਾਊਂਟਰ ਕਰਨ ਦੀ ਗੱਲ ਕਰਦੇ ਪਏ
ਬਟ
ਬੀਜੇਪੀ ਨੇ ਦਲਿਤਾਂ
ਹਾਂ।
ਸਰ
ਵਾਸਤੇ ਕਿੰਨਾ ਕੁਝ
ਸਰ
ਨੌ ਨੌ
ਕੀਤਾ ਜੀ, ਮੈਨੂੰ ਇਹ ਦੱਸ
ਸਰ
ਦਿਨ ਕਿਉਂ ਲਗਾਤੇ ਸਰ?
ਦਿਓ।
ਦਲਿਤ ਦਲਿਤ ਇੱਕ ਪਾਸੇ ਰਹਿ ਗਏ ਜੀ।
ਬੀਜੇਪੀ ਬੀਜੇਪੀ ਦਲਿਤਾਂ ਵਾਸਤੇ ਕਿੱਥੇ ਆਈ ਕਦੀ?
ਕਿ ਚਾਹੇ ਉਹ ਆ- ਆਮ
ਬੀਜੇਪੀ ਸਰਕਾਰ ਨੇ ਨੌ ਦਿਨ ਲਗਾਤੇ
ਪਹਿਲਾਂ ਕਦੇ ਬੀਜੇਪੀ ਦਲਿਤਾਂ ਨੂੰ ਬਿਠਾ ਦੇ।
ਜਾਂ ਜਨਰਲ ਹੁੰਦਾ ਤਾਂ ਤਾਂ ਵੀ ਇੰਨੀ ਦੇਰੀ ਲੱਗਣੀ ਸੀ। ਸਿਸਟਮ ਤਾਂ ਕਿਤੇ ਨਾ ਕਿਤੇ ਫੇਲੀਅਰ ਹੈ ਜੀ।
ਬਾਤ ਇਹ ਗੱਲ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਕੀ ਕੀਤਾ ਅੱਜ ਤੱਕ, ਉਹਨਾਂ ਨੇ ਕੀਤਾ?
ਸਰ ਸਰ ਤੁਸੀਂ ਤੁਸੀਂ ਇੱਕ ਪਾਰਟੀ ਨੂੰ ਨਾ ਟਾਰਗੇਟ
ਉਹ ਤਾਂ
ਨਹੀਂ ਨਹੀਂ
ਕਰੋ,
ਪ੍ਰੋਟੈਸਟ ਕਰ ਰਿਹਾ ਸਰ।
ਨਹੀਂ ਨਹੀਂ
ਕਾਂਗਰਸ ਵੀ ਕਰ ਰਹੀ ਹੈ,
ਸਾਰੀਆਂ ਪਾਰਟੀਆਂ ਪ੍ਰੋਟੈਸਟ ਕਰ ਰਹੀਆਂ ਉਹਨਾਂ ਨੂੰ ਇਨਸਾਫ
ਦੇਖੋ ਅਸੀਂ
ਸਾਰੇ ਕਰ ਰਹੇ, ਅਕਾਲੀ ਦਲ ਕਰ ਰਿਹਾ, ਕੱਲਾ ਇੱਕ
ਦਿਵਾਉਣ ਲਈ।
ਵਿਪਕਸ਼ ਦਾ ਵਿਪਕਸ਼ ਦਾ
ਪਾਰਟੀ ਤੇ ਟਾਰਗੇਟ ਨਾ ਕਰੋ।
ਨਹੀਂ ਨਹੀਂ ਅਸੀਂ
ਕੰਮ ਹੀ ਭੂਮਿਕਾ ਜਿਹੜੀ ਉਹ ਨਿਭਾਉਂਦਾ ਪਿਆ ਆਪਦੀ। ਕੋਈ ਵੀ ਵਿਪਕਸ਼ ਆ, ਭਾਵੇਂ ਤੁਸੀਂ ਹੋ, ਤੁਸੀਂ ਵੀ ਨਿਭਾਓਗੇ।
ਬੀਜੇਪੀ ਕੀ ਕਰ ਰਹੀ
ਤੇ ਬੀ
ਤੋ
ਹੈ, ਇਹ ਵੀ ਦੱਸੋ ਨਾ।
ਤੇ ਬੀਜੇ ਦੇਖੋ, ਬੀਜੇਪੀ ਦੇ ਸਾਡੇ ਪ੍ਰਧਾਨ ਜੀ ਨੇ, ਸ਼੍ਰੀ ਅਸ਼ਵਨੀ ਸ਼ਰਮਾ ਜੀ ਨੇ ਇੱਕ ਵਫਦ ਬਣਾ ਕੇ ਉਹਨਾਂ ਦੇ ਕੋਲ, ਸੀਐਮ ਸਾਹਿਬ ਕੋਲ ਜਾਣ ਦੀ ਅਸੀਂ ਮੰਗ ਕੀਤੀ ਹੈ ਤੇ ਉਹ ਜਾਣਗੇ।
ਤੁਹਾਡੀ ਸਰਕਾਰ ਆ, ਤੁਹਾਡੀ ਕੀ ਜਵਾਬਦੇਹੀ ਬਣਦੀ ਹੈ ਜੀ?
ਵਿਦਇਨ ਇਸ ਮੰਡੇ ਨੂੰ ਇਹ ਬੈਠਕ ਹੋਈ ਸੀ ਤੇ ਮਤਲਬ ਵੀ ਕੱਲ੍ਹ ਜਾਂ ਪਰਸੋਂ ਅਸੀਂ ਸਾਰੇ ਮਿਲ ਕੇ ਸੀਐਮ ਸਾਹਿਬ ਨੂੰ ਮਿਲ ਕੇ ਇਸ ਵਫਦ ਨੂੰ ਜਾ ਕੇ ਇਸ ਡਿਮਾਂਡ ਕਰਾਂਗੇ ਕਿ ਇਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ।
ਕਦੋਂ ਤੱਕ ਇਹ ਚੱਲੂਗਾ ਜੀ ਇਸ ਇਸੇ ਤਰ੍ਹਾਂ ਬੈਠਕਾਂ ਦਾ ਦੌਰ?
ਬੈਠਕ ਦਾ ਰਹੋ ਨਹੀਂ, ਇਹ ਤਾਂ ਸ਼ੁਰੂ ਹੋ ਚੁੱਕਿਆ ਹੈ ਆਲਰੇਡੀ। ਈਵਨ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਪਰਿਵਾਰ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੇ ਵੀ ਆਸ਼ਵਾਸਨ ਦਿਆ ਕਿ ਇਹ ਜ਼ਰੂਰ ਇਸ 'ਤੇ ਜਲਦ ਤੋਂ ਜਲਦ ਕਾਰਵਾਈ ਹੋਏਗੀ। ਤੇ ਬਾਕੀ ਜਿਹੜਾ ਮੈਂ ਸਾਡਾ ਅੱਜ ਦਾ ਚਰਚਾ ਦਾ ਵਿਸ਼ੇ ਸੀ ਕਿ ਕੀ ਆਮ ਆਦਮੀ ਪਾਰਟੀ ਦਲਿਤਾਂ ਦੀ ਹਿਤੈਸ਼ੀ ਹੈਗੀ, ਕੀ ਉਹ ਸੋਚਦੀ ਹੈ?
ਸਰ, ਮੇਰਾ ਹੀ ਕੁਐਸਚਨ ਹੈ, ਬੀਜੇਪੀ ਹੈਗੀ?
ਕਿਉਂ ਨਹੀਂ ਹੈਗੀ?
ਦੱਸੋ।
ਤੁਹਾਡਾ ਕੀ ਪੁਆਇੰਟ ਹੈ ਕਿ ਅਸੀਂ ਕੀ ਨਾ?
ਨਹੀਂ, ਤੁਸੀਂ ਦੱਸੋ ਨਾ, ਫਿਰ ਮੈਂ ਤੁਹਾਨੂੰ ਪੁਆਇੰਟ ਦਿੰਦਾ ਨਾ। ਮੈਨੂੰ ਦੱਸੋ, ਆਪਾਂ ਇੱਕ ਪਾਰਟੀ ਨੂੰ ਕਰ ਰਹੇ ਹੈਗੇ ਆ, ਸਿਰਫ ਇੱਕੋ ਪਾਰਟੀ ਨੂੰ ਤੁਸੀਂ ਟਾਰਗੇਟ ਕਰ ਰਹੇ ਹੋਗੇ ਹੋ। ਮੈਂ ਕਿਸੇ ਨਹੀਂ ਨਹੀਂ ਆਪਾਂ ਚੱਲ ਹਾਂ ਨਾ ਤੁਸੀਂ ਨਹੀਂ, but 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 you say only ਆਪ, you can't say Congress, you can't say Akali Dal.
ਦੇਖੋ, ਮੈਂ ਪੰਜਾਬ ਦੀ ਗੱਲ ਕਰਦਾ, ਮੈਂ Punjab ਦੀ ਗੱਲ ਕਰਦਾ ਪਿਆ। ਦੇਖੋ, ਮੈਂ ਪੰਜਾਬ ਦੀ ਗੱਲ ਕਰਦਾ ਕਿ ਨਹੀਂ ਨਹੀਂ ਮੈਂ ਉਹ ਨਹੀਂ ਕਹਿ ਰਿਹਾ, ਮੈਂ ਆਮ ਆਦਮੀ ਕਾਂਗਰਸ ਦੀ ਗੱਲ ਨਹੀਂ, ਮੈਂ ਮੈਂ ਇੱਥੇ ਜਿਹੜੀ ਪੰਜਾਬ ਦੀ ਸਰਕਾਰ ਹੈ, ਮੈਂ ਉਹਦੇ ਬਾਰੇ ਗੱਲ ਕਰਦਾ ਪਿਆ।
ਨਹੀਂ, ਫਿਰ ਸਾਰਿਆਂ ਵਾਸਤੇ ਹੀ ਹੈ ਨਾ। ਦੇਖੋ, ਦਲਿਤ ਦਲਿਤ ਸਰ ਇੱਕ
ਵੱਡਾ ਮੈਟਰ ਆ ਕਿ ਐਡੀਸ਼ਨਲ ਡੀਜੀਪੀ ਇੱਕ ਬੜਾ ਵੱਡਾ ਰੈਂਕ ਆ, ਬੜਾ ਵੱਡਾ ਅਹੁਦਾ, ਪਰ ਕਿਉਂਕਿ ਉਹ ਇਸ ਵੇਲੇ ਐਕਸਪਾਇਰ ਹੋ ਗਏ ਨੇ, ਇਹ ਦੁਨੀਆ ਤੇ ਨਹੀਂ ਰਹੇ, ਪਰ ਉਹਨਾਂ ਦੀ ਇੱਕ ਪੇਪਰ ਰਹਿ ਗਿਆ, ਪੇਪਰ ਦੇ ਉੱਤੇ ਜਿਹੜਾ ਲਿਖਿਆ ਨਾ ਉਹ ਰਹਿ ਗਿਆ, ਉਹਨੇ ਆਪਣੇ ਦਿਲ ਦੇ ਹਾਵ ਭਾਵ ਸਾਰੇ ਪੇਪਰ ਤੋਂ ਦੱਸ ਦਿੱਤੇ ਆ।
ਹੂੰ ਹੂੰ ਹੂੰ
ਲੇਕਿਨ ਉਹ ਚੀਜ਼ ਨੂੰ ਹੁਣ ਵੈਰੀਫਾਈ ਕਰਨਾ ਕਿ ਕੀ ਵਾਕਈ ਐਫ ਆਈ ਆਰ ਲੌਜ ਹੋ ਚੁੱਕੀ ਆ, ਕਾਨੂੰਨ ਨੇ ਆਪਣੇ ਢੰਗ ਨਾਲ ਸਜ਼ਾ ਦੇਣੀ ਦੇਣੀ ਆ, ਲੇਕਿਨ ਉਹਨੂੰ ਇਨਵੈਸਟੀਗੇਸ਼ਨ ਟੀਮ ਦਾ ਤਾਂ ਇਹੀ ਮਕਸਦ ਹੁੰਦਾ ਨਾ ਕਿ ਉਹ ਸਾਰੇ ਪਹਿਲੂਆਂ ਨੂੰ ਚੈੱਕ ਕਰ ਲੈਣਗੇ, ਜੇ ਜੋ ਵੀ ਬਣਦੀ ਕਾਰਵਾਈ ਨੈਕਸਟ ਉਹ 'ਤੇ ਹੋਣੀ ਹੋਣੀ, ਅਰੈਸਟ ਵੀ ਹੋਣਗੇ, ਹੰਡਰਡ ਪਰਸੈਂਟ ਹੋਣਗੇ, ਕੋਈ ਉਹ 'ਚ ਸ਼ੰਕਾ ਨਹੀਂ। ਇੱਥੋਂ ਤੱਕ ਕਿ ਹਾਈ ਕੋਰਟ ਦੇ ਜਸਟਿਸ, ਸਾਬਕਾ ਜਸਟਿਸ ਤੋਂ ਵੀ ਇਨਕੁਆਇਰੀ ਕਰਨ ਦਾ ਮੈਟਰ ਜਿਹੜਾ ਉਹ ਤੁਹਾਡੇ ਦੱਸ ਦਿੱਤਾ ਇਹਨਾਂ ਨੇ, ਅਮਿਤ ਜੀ ਨੇ। ਔਰ ਉਸ ਤੋਂ ਬਾਅਦ ਈਵਨ ਕਿ ਸੀ ਬੀ ਆਈ ਇਨਕੁਆਇਰੀ ਨੂੰ ਵੀ, ਸੀ ਬੀ ਆਈ ਨੂੰ ਵੀ ਇਨਕੁਆਇਰੀ ਜਿਹੜੀ ਹੈ ਮਾਰ ਕਰਨ ਵਾਸਤੇ ਇਨਵੈਸਟੀਗੇਸ਼ਨ ਅੱਗੇ ਫਰਦਰ ਚੇਂਜ ਕਰਨ ਬਾਰੇ ਉਹ ਵੀ ਉਹਨਾਂ ਨੇ ਦੱਸ ਦਿੱਤਾ।
ਕੋਈ ਸਮਾਂ ਵੀ ਨਿਰਧਾਰਿਤ ਕੀਤਾ ਗਿਆ?
ਇਸ ਲੈਵਲ 'ਤੇ ਨਹੀਂ, ਦੇਖੋ ਸਮਾਂ ਨਹੀਂ ਹਾਲੇ ਨਿਰਧਾਰਤ ਹੋਇਆ, ਹਾਲੇ ਸਾਰੀਆਂ ਗੱਲਾਂ ਹੋ ਹੀ ਜਾਂਦੀਆਂ ਨੇ। ਆਪਾਂ ਸਮੇਂ ਤੋਂ ਪਹਿਲਾਂ ਕਿੱਦਾਂ ਆਪਾਂ ਐਕਸਪਲੇਨ ਕਰ ਸਕਦੇ ਹਾਂ ਕਿ ਸਮਾਂ ਤੈਅ ਹੋਵੇ।
ਦੇਖੋ, ਮੇਨ ਮੋਟਿਵ ਇਹ ਹੈ ਕਿ ਜਿਵੇਂ ਮੈਂ ਫਿਰ ਤੁਹਾਨੂੰ ਦੱਸ ਰਿਹਾ ਕਿ ਇੱਕ ਨੈਰੇਟਿਵ ਬਾਰ-ਬਾਰ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਕਿਉਂ ਸੈੱਟ ਕੀਤਾ ਜਾ ਰਿਹਾ? ਕਿਉਂ? ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਆਧਾਰ ਦਿਨ ਪਰ ਦਿਨ ਮੈਂ ਸਮਝਦਾ ਪੰਜਾਬ 'ਚ ਵੱਧਦਾ ਪਿਆ ਕਿ ਤੇ ਆਮ ਆਦਮੀ ਪਾਰਟੀ ਵੀ ਬਾਰ-ਬਾਰ ਭਾਰਤੀ ਜਨਤਾ ਪਾਰਟੀ ਨੂੰ ਟਾਰਗੇਟ ਕਰਦੀ ਪਈ ਹੈ ਹਰ ਚੀਜ਼ ਨੂੰ ਲੈ ਕੇ।
ਬਟ ਸਰ, ਇੰਨਾ ਇੰਨਾ ਮੌਕਾ ਹੀ ਨਾ ਦਿੰਦੇ, ਨੌਂ ਦਿਨ ਹੋ ਗਏ, ਉਸ ਤੋਂ ਪਹਿਲਾਂ ਹੀ ਕਾਰਵਾਈ ਹੋ ਜਾਂਦੀ ਤਾਂ ਇੱਥੋਂ ਤੱਕ ਗੱਲ ਹੀ ਨਾ ਪਹੁੰਚਦੀ।
ਦੇਖੋ, ਕਾਰਵਾਈ ਹਰ ਚੀਜ਼ ਨੂੰ ਟਾਈਮ ਲੱਗਦਾ ਹੈ।
ਹੁਣ ਹਰ ਪਾਰਟੀ ਜਿਹੜੀ ਹੈ ਪ੍ਰੋਟੈਸਟ ਕਰ ਰਹੀ ਹੈ ਉਹਨਾਂ ਦੇ ਹੱਕ 'ਚ,
ਨਹੀਂ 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 ਸਰ, ਉਹ ਜਿਸ ਹਿਸਾਬ ਨਾਲ ਟਾਈਮ
ਨਹੀਂ ਹੋਏ
ਹਰ ਹਰ ਪਾਰਟੀ ਉਹਨਾਂ ਦੇ ਹੱਕ 'ਚ ਪ੍ਰੋਟੈਸਟ ਕਰ ਰਹੀ ਹੈ।
ਐਡਾ ਵੱਡਾ ਗੈਪ ਪਿਆ ਹੀ।
ਤੁਸੀਂ ਇੰਨਾ ਮੌਕਾ ਹੀ ਨਾ ਦਿੰਦੇ, ਨੌਂ ਦਿਨ ਹੋ ਗਏ, ਅੱਜ ਪਰਿਵਾਰ ਪੋਸਟਮਾਰਟਮ ਲਈ ਬੈਠਾ ਤੇ ਪਹਿਲਾਂ ਹੀ ਅਗਰ ਕਾਰਵਾਈ ਹੋ ਜਾਂਦੀ ਤਾਂ
ਦੋਨੋਂ। ਦੇਖੋ ਦੇਖੋ ਪੋਸਟਮਾਰਟਮ ਵੀ ਜਦ ਪਰਿਵਾਰ ਦਾ ਕੰਸੈਂਟ ਮਿਲੇਗਾ ਤਾਂ ਹੀ ਹੋਏਗਾ, ਤੇ ਕੰਸੈਂਟ ਇਸੇ ਕਰਕੇ ਤੇ ਮੈਂ ਤਾਂ ਇਹੀ ਕਹਿਣਾ ਵੀ ਇੱਕ ਪੋਲੀਟੀਕਲ ਏਜੰਡਾ ਵੀ ਤਾਂ ਵਿੱਚ ਆ ਗਿਆ ਨਾ, ਇਹ ਕਿਤੇ ਨਾ ਕਿਤੇ ਇਨਫਲੂਐਂਸਡ ਹੁੰਦਾ ਸਿਸਟਮ
ਕੰਸੈਂਟ ਇਸੇ ਕਰਕੇ ਨਹੀਂ ਨਾ ਜੀ, ਉਹਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਹੋਈਆਂ, ਉਹ ਕਹਿੰਦੇ ਇਨਸਾਫ ਨਹੀਂ ਮਿਲ ਰਿਹਾ। ਉਹ ਤਾਂ ਸਰ ਅਗਰ ਨਾਲ ਦੀ ਨਾਲ ਕਾਰਵਾਈ ਹੋ ਜਾਂਦੀ ਤਾਂ ਫਿਰ ਮੇਰਾ
ਸਪੇਸ
ਵੀ ਇਹਨਾਂ ਨੇ।
ਖਿਆਲ ਇਹ ਕੁਝ ਨਾ ਹੁੰਦਾ।
ਸਪੇਸ ਤਾਂ ਜਿਹੜਾ ਪੋਲੀਟੀਕਲ ਏਜੰਡੇ ਨੂੰ ਬਣਾਉਣ ਦੀ ਦਿੱਤੀ ਆ, ਸਪੇਸ ਤਾਂ ਤੁਸੀਂ ਹੀ ਦਿੱਤੀ ਨਾ ਕਿਤੇ ਨਾ ਕਿਤੇ।
ਦੇਖੋ, ਕਿਤੇ ਨੇ ਦੇਖੋ, ਜੇ ਮੈਂ ਗੱਲ ਕਰਾਂ ਦੋ ਹਜ਼ਾਰ ਤੇਈ ਦੀ ਇਨਵੈਸਟੀਗੇਸ਼ਨ ਤੇ ਇੱਕ ਇਹਨਾਂ ਦੇ ਜਿਹੜਾ ਮੰਤਰੀ ਸੀ, ਉਹ 'ਤੇ ਵੀ ਕਿਤੇ ਕਿਤੇ ਐਲੀਗੇਸ਼ਨ ਲੱਗਿਆ ਸੀ ਕਿਸੇ ਚੀਜ਼ ਦਾ। ਇੱਕ ਨੈਸ਼ਨਲ ਕਮਿਸ਼ਨ 'ਚ ਇੱਕ ਦਰਜ ਫਾਈਲ ਕਰੀ ਸੀ, ਜਿਹੜਾ ਮੈਂ ਮੰਤਰੀ ਦੇ ਨਾਂ ਨਹੀਂ ਲੈਣਾ ਚਾਹੁੰਦਾ, ਤੁਸੀਂ ਵੀ ਜਾਣਦੇ ਹੋ ਕਿ ਇੱਕ ਸੈਕਸ਼ੂਅਲ ਹਰਾਸਮੈਂਟ ਦਾ ਕੇਸ ਲੱਗਿਆ ਸੀ ਉਹਦੇ ਨਾਲ, ਤੇ ਉਹਦੇ 'ਚ ਵੀ ਕੀ ਹੋਇਆ ਬਾਅਦ 'ਚ ਉਸ ਮੁੰਡੇ ਨੂੰ, ਉਸ ਬੱਚੇ ਨੂੰ ਧਮਕਾ ਕੇ, ਉਹਦੇ ਨੂੰ ਉਹਦੇ 'ਤੇ ਪ੍ਰੈਸ਼ਰ ਪਾ ਕੇ ਉਹਦੇ ਕੋਲੋਂ ਇੱਕ ਵਾਪਸ ਲਿੱਤੀ ਗਈ ਜਿਹੜੀ ਉਹਨੇ ਕੰਪਲੇਂਟ ਕੀਤੀ ਸੀ। ਇਹ ਜੇ ਵਾਕਿਆ ਜਿਹੜੇ ਹੋਏ ਆ, ਉਹਦੇ ਖਿਲਾਫ ਤਾਂ ਅਸੀਂ ਕਦੇ ਆਵਾਜ਼ ਚੁੱਕੀ ਨਹੀਂ। ਨਾਲ ਦੀ ਨਾਲ ਜਦ ਸੰਗਰੂਰ 'ਚ ਜਦ ਇਹਨਾਂ ਨੇ ਸ਼ਰਾਬ, ਨਕਲੀ ਸ਼ਰਾਬ ਪੀ ਕੇ ਕਈ ਦਲਿਤ ਪਰਿਵਾਰ, ਸੋਲਾਂ ਪਰਿਵਾਰ ਜਿਹੜੇ ਮਰ ਗਏ ਸੀ, ਉਹਨਾਂ ਦੇ ਮੁਆਵਜ਼ੇ ਤਾਂ ਅਜੇ ਤੱਕ ਦਿੱਤੇ ਨਹੀਂ ਗਏ। ਕਿ ਉਹ ਦਲਿਤ ਪਰਿਵਾਰ ਨਹੀਂ ਸੀ? ਉਹਦੇ ਖਿਲਾਫ ਤਾਂ ਅਜੇ ਤੱਕ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਆ ਸਾਡੇ ਆਪ ਮੰਤਰੀ ਜਿਹੜੇ ਦਲਿਤ ਭਾਈਚਾਰੇ ਨੂੰ ਬਿਲੋਂਗ ਕਰਦੇ, ਉਹ ਸਰਕਾਰ ਦੀ ਸਪੋਰਟ ਕਰਦੇ ਨੇ, ਉਹ ਅੱਜ ਕਦੇ ਸੜਕਾਂ 'ਤੇ ਨਹੀਂ ਆਏ। ਨਾਲ ਦੀ ਨਾਲ ਕਈ ਇਹੋ ਜਿਹੇ ਵਾਕਿਏ ਘੱਟੋ ਘੱਟ ਜਦ ਮੈਂ ਮੈਨੂੰ ਦੱਸੋ, ਜਦ ਦੋ ਪਿਛਲੇ ਸਾਲ ਛੱਬੀ ਜਨਵਰੀ ਨੂੰ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀਆਂ 'ਤੇ ਜਦ ਇੱਕ ਨੁਕਸਾਨ ਕੀਤਾ ਗਿਆ ਸੀ ਜਾਂ ਅੱਗ ਲਗਾਈ ਗਈ ਸੀ, ਅੰਮ੍ਰਿਤਸਰ 'ਚ ਹੀ ਲਾਈ ਗਈ ਸੀ, ਇੱਕ ਫਿਲੌਰ 'ਚ ਯਾਨੀ ਕਿ ਜਿਹੜੇ ਸਿੱਖ ਸਿੱਖ ਫੋਰ ਜਸਟਿਸ ਨੇ ਜਦ ਨਾਅਰਾ ਦਿੱਤਾ ਸੀ ਕਿ ਅਸੀਂ ਬਾਬਾ ਸਾਹਿਬ ਦੀ ਮੂਰਤੀਆਂ ਨੂੰ ਅਸੀਂ ਤੋੜਾਂਗੇ, ਉਹਨਾਂ ਨੂੰ ਇੱਥੇ ਤੁਹਾਨੂੰ ਮਨਾ ਨਹੀਂ ਦੇਵਾਂਗੇ ਉਹਨਾਂ ਦਾ ਜਨਮ ਦਿਨ, ਤੇ ਉਹ ਉਹਦੇ ਤੇ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ ਗਈ, ਨਾ ਕਰਾਈ ਗਈ। ਅੱਜ ਜਦ ਦੂਜੇ ਸੂਬੇ 'ਚ ਇਹ ਪ੍ਰੋਬਲਮ ਆਈ ਹੈ ਤੇ ਅੱਜ ਉਹ ਏਜੰਡਾ ਪੰਜਾਬ 'ਚ ਖੜਾ ਕਰਦੇ ਪਏ ਹੈ, ਤੇ ਇਹ ਰਾਜਨੀਤੀ ਨਹੀਂ ਕਰਦੇ ਪਏ ਅੱਜ ਦੀ ਡੇਟ 'ਚ? ਪ੍ਰੋਬਲਮ ਇਹ ਹੈ ਕਿ ਜਦ ਜਦ ਕਿਤੇ ਵੀ ਕੋਈ ਪ੍ਰੋਬਲਮ ਹੁੰਦੀ ਹੈ, ਉਹ ਸਾਡਾ ਨੈਰੇਟਿਵ ਸੈੱਟ ਕੀਤਾ ਜਾਂਦਾ ਕਿ ਭਾਰਤੀ ਜਨਤਾ ਪਾਰਟੀ ਨੇ ਕਰਾਇਆ, ਚਾਹੇ ਉਹ ਚੀਫ ਜਸਟਿਸ ਆਫ ਇੰਡੀਆ ਹੋਏ, ਚਾਹੇ ਉਹ ਏਡੀਜੀਪੀ ਹੋਏ।
ਸਰ, ਉਹੀ ਮੈਂ ਕਹਿ ਰਿਹਾ ਨਾ ਸਰ, ਨੌ ਦਿਨ ਦਾ ਅਗਰ ਟਾਈਮ ਨਾ ਦਿੰਦੇ ਤਾਂ ਇਹ ਪਹਿਲਾਂ ਹੀ ਨਾ ਹੁੰਦਾ ਸਾਰਾ ਕੁਝ।
ਗੱਲ ਉੱਥੇ ਹੀ ਖੜੀ ਹੈ।
ਗੱਲ ਉੱਥੇ ਕਿਹੜੀ ਇਨਵੈਸਟੀਗੇਸ਼ਨ ਹੋ ਰਹੀ ਹੈ। ਸਾਡੀ ਇਹੀ, ਅਸੀਂ ਪੂਰੀ ਨਿੰਦਾ ਕਰਦੇ, ਭਾਰਤੀ ਜਨਤਾ ਪਾਰਟੀ ਪੰਜਾਬ ਇਸ ਘਟਨਾ ਦੀ ਪੂਰਾ ਇਹਨਾਂ ਨਾਲ ਹੈ। ਅਸੀਂ ਇਹ ਕਹਿੰਦੇ ਹਾਂ ਕਿ ਉਸ ਪਰਿਵਾਰ ਨੂੰ ਜਸਟਿਸ ਮਿਲਣਾ ਚਾਹੀਦਾ। ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਸਾਰੇ ਮਿਲ ਕੇ ਸਾਡੇ ਜਿਹੜੇ ਮਾਨਯੋਗ ਸੀ ਐਮ ਨਾਇਬ ਸਿੰਘ ਸੈਣੀ ਜੀ ਹੈ, ਉਹਨਾਂ ਕੋਲ ਜ਼ਰੂਰ ਜਾ ਕੇ ਇਸ ਚੀਜ਼ ਦੀ ਵੀ ਮੰਗ ਕਰਾਂਗੇ ਕਿ ਜਲਦ ਤੋਂ ਜਲਦ ਜਿਹੜੀ ਇਹ ਇਨਵੈਸਟੀਗੇਸ਼ਨ ਕੀਤੀ ਜਾਏ ਤੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।